ਵਾਹਿਗੁਰੂ ਜੀ ਕੀ ਫਤਿਹ ਹਰ ਮਹੀਨੇ ਦੀ ਤਰ੍ਹਾਂ ਚਿਰਾਉਣੀ ਗੁਰਦਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਮੀਟਿੰਗ ਅੱਜ ਹੋਈ ਕਿਉਂਕਿ ਇਹਦੇ ਵਿੱਚ ਬਹੁਤ ਅਹਿਮ ਮੁੱਦੇ ਵੀ ਸੀ ਕੋਈ ਉਹ ਵੀ ਸਾਰੇ ਡਿਸਕਸ ਹੋਏ ਚਾਹੇ 3 ਲੈਟਰ ਸੀ ਤੇ ਅੱਜ ਦਾ ਜਿਹੜਾ ਮੇਨ ਤੌਰ ਦੇ ਉੱਤੇ ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਵੱਡਾ ਪੰਜਾਬ ਨੂੰ ਪਾਣੀ ਦੀ ਮਾਰ ਪਈ ਜਿੱਥੇ ਪਈ ਆ ਉਹ ਤਾਂ ਜਾ ਕੇ ਦੇਖੋ ਤਾਂ ਪਤਾ ਲੱਗਦਾ ਪਾਣੀ ਦੀ ਮਾਰ ਪਈ ਜਿਹੜਾ ਸੋਕਾ ਦੇਖਾ ਉਹਨੂੰ ਕੋਈ ਮਸਲੂਮ ਨਹੀਂ ਹੁੰਦਾ ਜਿਹੜਾ ਉਹਨਿੰਗ ਕਰਦਾਰ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਤੋਂ ਰਾਹਤ ਕਾਰਜ ਸ਼ੁਰੂ ਹੋਏ ਆ ਅੱਜ 23 ਅੱਤ ਤੋਂ ਇਮੀਡੀਏਟ ਫਰੋਮ ਦਾ ਡੇ 1 ਇਹ ਕਾਰਜ ਜਿਹੜੇ ਆ ਸ਼ੁਰੂ ਕਰ ਦਿੱਤੇ ਸੀ ਕਈ ਵਾਰੀ ਕਿਉਂਕਿ ਖਰਚ ਜਿਹੜੇ ਹੁੰਦੇ ਆ ਉਹ ਦਾਲ ਦੀ ਨਾਲ ਕਈ ਵਾਰੀ ਕਨਵੇ ਨਹੀਂ ਹੁੰਦੇ ਆ ਇੱਕ ਮੈਂ ਲਿਸਟ ਜਿਹੜੀ ਆ ਅੱਜ ਹੁਣ ਤੱਕ ਦੇ ਕਿਹੜੇ ਕਿਹੜੇ ਗੁਰਦੁਆਰਾ ਸਹਿਬਾਨ ਦੇ ਵਿੱਚੋਂ ਕਿੰਨਾ ਕਿੰਨਾ ਖਰਚ ਕੀਤਾ ਗਿਆ ਆਈਟਮ ਬਾਅਦ ਆਈਟਮ ਬਾਅਦ ਸਪੋਜ ਹਲਦੀ ਮਸਾਲਾ ਪਾਣੀ ਹਰਾ ਚਾਰਾ ਤਰਪਾਲਾਂ ਚੌਕਰ ਦਵਾਈ ਪੈਟਰੋਲ ਤਰਪਾਲਾਂ ਉਹਦੇ ਨਾਲ ਮਛਰਦਾਨੀਆਂ ਟਾਰਚਾਂ ਹਰ ਇੱਕ ਗੁਰਦੁਆਰੇ 'ਚੋ ਕਿੰਨਾ ਸਮਾਨ ਗਿਆ ਇਹ ਸਾਡਾ ਸਾਰੇ ਦਾ ਸਾਰਾ ਤਕਰੀਬਨ ਹਰ ਇੱਕ ਦਾ 9-9 ਤੱਕ ਜੋੜ ਵੀ ਲਾਇਆ ਤੇ ਅੱਜ ਜੈਕਟਨ ਦੇ ਵਿੱਚ ਦੱਸਿਆ ਵੀ ਗਿਆ ਕਿ ਕਿਹੜੇ ਕਿਹੜੇ ਗੁਰਦੁਆਰਿਆਂ ਦੇ ਵਿੱਚੋਂ ਕਿੰਨਾ ਕਿੰਨਾ ਜਿਹੜਾ ਆ ਉਹ ਰਾਹਤ ਕਾਰਜਾਂ ਲਈ ਮਾਇਆ ਗਈ ਆ ਹੁਣ ਤੱਕ ਸਾਡੇ 77,40,233 ਰੁਪਏ ਇਹ ਵੱਖ-ਵੱਖ ਸਾਰੇ ਗੁਰਦੁਆਰਾ ਸਹਿਬਾਨਾਂ ਦੇ ਵਿੱਚੋਂ ਚਾਹੇ ਡੀਜ਼ਲ ਆ ਇਹ ਸਾਰੀ ਅਮਦਾਨ ਗਈ ਆ ਜਿਹਦੇ ਅੰਕੜੇ ਆ ਸਾਰੇ ਜੇ ਕਿਸੇ ਨੇ ਗੁਰਦੁਆਰਾ ਬਾਈ ਜਿਲਾਨੇ ਹੋ ਤਾਂ ਲੈ ਸਕਦਾ ਕੰਜ਼ੂਰਤਨੀ ਇਹਦੇ ਵਿੱਚ ਤਕਰੀਬਨ ਮੂਰਤੇ ਤੌਰ ਦੇ ਉੱਤੇ ਜਿਹੜੇ ਸੱਚਗੰਨ ਸ੍ਰੀ ਹਰਮੰਦਰ ਸਾਹਿਬ ਤੋਂ 23,85,262 ਰੁਪਏ ਉਹ ਤੋਂ ਇਲਾਵਾ ਮੁਕਸਰ ਸਾਹਿਬ ਸ੍ਰੀ ਦਰਬਾਰ ਸਾਹਿਬ 3,99,434 ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਗੁਰਤੇਗ ਬਹਾਦਰ ਪਾਛੇ ਨੌਵੇਂ ਬਾਬਾ ਬਕਾਲਾ 3,65,842 ਰੁਪਏ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਜੋ ਕਿ ਵੱਡਾ ਫੈਕਟ ਹੈ ਤੇ ਉੱਥੇ ਕੁਝ ਰਾਸ਼ਨ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਵੀ ਗਿਆ ਇੱਥੇ 252871 ਜਾਮਨੀ ਸਾਹਿਬ ਫਰੋਲਪੁਰ ਤੋਂ 168470 ਰੁਪਏ ਇਸੇ ਤਰ੍ਹਾਂ ਗੁਰੂ ਕਾ ਬਾਗ ਕੁੱਕੇਵਾਲੀ 26443 ਰੁਪਏ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ 12 ਲੱਖ 95808 ਰੁਪਏ ਗੁਰਦੁਆਰਾ ਤੇਜਾ ਕਲਾਂ ਤੋਂ 8000 ਰੁਪਏ ਦਾ ਕੇਵਲ ਸਮਾਨ ਗਿਆ ਦੰਦਮਾ ਸਾਹਿਬ ਤਲਵੰਡੀ ਸਾਬੋ ਤੋਂ 2 ਲੱਖ 62710 ਰੁਪਏ ਇਸੇ ਤਰ੍ਹਾਂ ਦੂਖ ਨਿਮਾਰਨ ਪਟਿਆਲਾ ਤੋਂ 9 ਲੱਖ 66385 ਰੁਪਏ ਇਹ ਲਗਭਗ 57 ਮਸਲ 77 ਲੱਖ 40233 ਰੁਪਏ ਇਹ ਅਪਡੇਟ ਆ 99 ਦਾ ਹੁਣ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹਮੇਸ਼ਾ ਇਹ ਅਲੰਬਾਰ ਇਹਾਂ ਤੇ ਲੋਕਾਂ ਨੇ ਖੜਦੀ ਪਰ ਲੋਕਾਂ ਦਾ ਤੇਜ ਵਿੱਚ ਵੀ ਖੜੇ ਪਹਿਲਾਂ ਵੀ ਖੜੇ ਇਹ ਗੁਰੂ ਕੀ ਗੋਲਕ ਚ ਮਾਇਆ ਆਉਂਦੀ ਆ ਤੇ ਉਹਨਾਂ ਕਾਰਜਾਲੇ ਖਰਚੇ ਕੀਤੇ ਜਾਂਦੇ ਆ ਤੇ ਅੱਜ ਵੀ ਗੱਲਾਂ ਹੁੰਦੀਆਂ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਕੇਰਲਾ ਚ ਹੜ ਹੋਇਆ ਆ ਹੁਣ ਤਾਂ ਤੇ ਸ਼੍ਰੋਮਣੀ ਕਮੇਟੀ ਨੇ ਉੱਥੇ ਪਹੁੰਚੇ ਹੋਣਾ ਸੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੇ ਯਤਨ ਆਪਣੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਤੌਰ ਤੇ ਯਤਨ ਜਾਰੀ ਆ ਉਹਨਾਂ ਦੇ ਵੀ ਵੱਡੇ ਪੱਧਰ ਤੇ ਬਾਕੀ ਜਥੇਬੰਦੀਆਂ ਵੀ ਉਹ ਵੀ ਆਪਣਾ ਜਿਹੜਾ ਆ ਯੋਗਦਾਨ ਪਾ ਰਹੇ ਆ ਬਖੂਬੀ ਪਰ ਕਿਉਂਕਿ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਹ ਕਦੇ ਵੀ ਆਪਣੇ ਫਰਜ਼ਾਂ ਤੋਂ ਪਿੱਛੇ ਨਹੀਂ ਮੁੜਦੀ। ਸੋ ਮੇਰਾ ਕਹਿਣ ਤੋਂ ਭਾਵ ਕਿ ਅੱਜ ਵੀ ਅਸੀਂ ਬੈਠ ਕੇ ਕਿਉਂਕਿ ਹੁਣ ਪਾਣੀ ਸੁੱਕ ਰਿਹਾ ਮੈਂ ਅੱਜ ਸਵੇਰ ਦੇਰ ਬਾਬਾ ਨਾਨਕ ਵੀ ਗਿਆ। ਪਹਿਨਾ ਰਮਦਾਸ ਧੰਨ ਧੰਨ ਬਾਬਾ ਬੁੰਡਾ ਜੀ ਦਾ ਉਥੇ ਜੋੜ ਮੇਲਾ ਸੀ ਉੱਥੇ ਵੀ ਗਿਆ ਤੇ ਅਜ ਨਾਲੇ ਵਿੱਚ ਵੀ ਹੋ ਕੇ ਆਇਆ। ਕੋਸ਼ ਜ਼ਮੀਨਾਂ ਆ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਾਸ਼ਤੇ ਨਹੀਂ ਹੋ ਸਕਣੀਆਂ। ਉਹਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਣਾ ਝੋਨਾ ਵੀ ਮਰ ਗਿਆ ਤੇ ਕਣਕ ਵੀ ਮਰ ਜਾਣੀ ਆ। ਕੁਝ ਏਰੀਆ ਜਿਹੜੇ ਆ ਉੱਥੇ ਝੋਨਾ ਉੱਤੇ ਰੇਤਾ ਮਿੱਟੀ ਪੈ ਗਈ ਉਹਨੂੰ ਕਿਵੇਂ ਖੁਰਚਣਾ ਉਹਨੂੰ ਕਿਵੇਂ ਪਤਲੀ ਕਰਨਾ ਇਹ ਜ਼ਿਮੀਦਾਰਲੇ ਚਿੰਤਾ ਦਾ ਵਿਸ਼ਾ ਬਣਿਆ ਹੈ। ਅਸੀਂ ਲਗਭਗ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ 20 ਕਰੋੜ ਰੁਪਏ ਰਾਖਮਾਂ ਰੱਖਿਆ। ਜਿਹਦੇ ਵਿੱਚ ਮੋٹے ਤੌਰ ਦੇ ਉੱਤੇ ਇਹ ਨਹੀਂ ਕਿ ਸਾਰੇ ਖਰਚ ਹੋ ਜਾਣੇ ਬਚ ਵੀ ਸਕਦੇ ਆ। ਪਰ ਅਸੀਂ ਇਹ ਕਿਹੜੇ ਕਿਹੜੇ ਢਾਂਗ ਚੋਂ ਕਿੱਥੋਂ ਕਿੱਥੋਂ ਪੈਸੇ ਚੱਕੇ ਆ ਇਹ ਸਾਰੇ ਵਿੱਚ ਕਬੱਡਾ ਜੋਗ ਤਾਂ ਇਹਦੇ EMPLOYEES ਦਾ ਵੀ ਆ ਨਾਲ ਦੀ ਨਾਲ ਸਾਡੇ ਕੋਲ ਕੁਦਰਤੀ ਆਫਤਾਂ ਲਈ ਪੈਸੇ ਬਜਟ ਚ ਹੁੰਦੇ ਆ ਜਿਹੜੇ ਕਈ ਵਾਰੀ ਕਾਰਜ ਕਮ ਹੋ ਜਾਂਦੇ ਕਈ ਵਾਰੀ ਨਹੀਂ ਹੁੰਦੇ ਇਹ ਸਾਰੇ ਅਸੀਂ ਬੱਖਬਖ ਅੱਜ ਬੈਠ ਕੇ ਫੈਸਲਾ ਕੀਤਾ ਕਿ ਫਲੱਡ ਅਫੈਕਟਿਡ ਏਰੀਏ ਜਿਹੜੇ ਵੀ ਗੁਰਦੁਆਰਿਆਂ ਸਹਿਬਾਨ ਡੈਮੇਜ ਹੋਏ ਆ ਉਹਨਾਂ ਨੂੰ ਫਲੰਤ 50-50 ਹਜ਼ਾਰ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਊਗਾ। ਉਹ ਕਿਹੜੇ ਕਾਰਜਾਂ ਲਈ ਉਹ ਕਾਰਜਾਂ ਲਈ ਕਿ ਉਹ ਤਾਂ ਅਗਾਹ ਤੋਂ ਸੁਰੱਖਿਅਤ ਰਹਿਣ ਤੇ ਜਿਹੜਾ ਫਲੱਟ ਦੇ ਨਾਲ ਉਥੇ ਨੁਕਸਾਨ ਹੋਇਆ ਉਹਦੀ ਭਰਾਈ ਵੀ ਹੋ ਸਕੇ। ਕਈਆਂ ਦਾ ਹਾਂ ਤੇ ਜਿਆਦਾ ਵੀ ਲੱਗਣਗੇ ਕਿਉਂਕਿ ਸultanpur moddi ਵਾਲੇ ਪਾਸੇ ਉਹ ਮੰਡ ਏਰੀਆ ਦੇ ਵਿੱਚ ਰਹਿੰਦੇ ਉਧਰ ਅਕਸਰ ਇਹ ਆਫਤ ਰਹਿੰਦੀ ਆ। ਉਹ ਸਾਰਿਆਂ ਨੂੰ ਫਲੱਡ ਅਫੈਕਟਿਡ ਏਰੀਏ ਦੇ ਗੁਰਦੁਆਰਾ ਸਹਿਬਾਨਾਂ ਨੂੰ ਪ੍ਰਿਆ 50000 ਰੁਪਇਆ ਆਇਡੈਂਟੀਫਾਈ ਕਰਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਜਾਊਗਾ। ਉਹਦੇ ਨਾਲ ਦੀ ਨਾਲ ਇਹ ਵੀ ਫੈਸਲਾ ਹੋਇਆ ਕਿ ਬਹੁਤ ਸਾਰੇ ਸਕੂਲਾਂ ਦੇ ਬੱਚੇ ਚਾਹੇ ਉਹ ਪਬਲਿਕ ਸਕੂਲਾਂ 'ਚ ਪੜਦੇ ਆ ਤੇ ਚਾਹੇ ਉਹ ਗਵਰਨਮੈਂਟ ਸਕੂਲਾਂ 'ਚ ਪੜਦੇ ਆ ਉਹਨਾਂ ਨੂੰ ਜਿਹੜੇ ਫਲੱਡ ਅਫੈਕਟਡ ਆ ਉਹਨਾਂ ਨੂੰ ਕਿਤਾਬਾਂ ਉਹ ਸਾਰੀਆਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਹਨਾਂ ਦੀਆਂ ਕਿਤਾਬਾਂ ਹਾਰ ਗਈਆਂ ਪਾਵੇਂ ਸੈਸ਼ਨ ਸ਼ੁਰੂ ਆ ਸਤੰਬਰ ਹੋ ਗਿਆ ਪਰ ਜਿਹੜੇ ਵੀ ਬੱਚਿਆਂ ਦੀਆਂ ਕੋ ਕਿਤਾਬਾਂ ਹਰਚ ਹਰ ਗਈਆਂ ਉਹਨਾਂ ਨੂੰ ਵੀ ਅਸੀਂ ਸਾਰਾ ਜਿਹੜਾ ਹੈ ਫ੍ਰੀ ਮੁਫਤ ਕਿਤਾਬਾਂ ਲੈ ਕੇ ਦੇਾਂਗੇ ਉਹ ਤੋਂ ਇਲਾਵਾ ਇੱਕ ਕਿਉਂਕਿ ਵੱਡਾ ਹੁਣ ਖਰਚ ਪੈਣਾ ਕਿ ਬੰਦਾ ਮਸ਼ੀਨਰੀ ਦਾ ਇੰਤਜ਼ਾਮ ਵੀ ਕਰ ਲੈਂਦਾ ਆ ਜਿਹੜੀਆਂ ਵੱਡੀਆਂ ਜੀਸੀਪੀ ਆ ਇਹ ਕੋਸਥਾਹਾਂ ਤੇ ਤਾਂ ਉਹ ਚੱਲਣਗੀਆਂ ਤਾਂ ਫਸਲਾਂ ਦੀਆਂ ਪਧਰੀਆਂ ਜ਼ਮੀਨਾਂ ਹੋਣਗੀਆਂ ਨਹੀਂ ਤਾਂ ਸ਼ਾਇਦ ਪਦਰੀਆਂ ਨਾ ਹੋ ਸਕਣ ਰੇਤਾ ਉੱਤੇ ਪੈ ਗਈ ਰੇਤਾ ਚੱਕੀ ਨਹੀਂ ਜਾਣੀ ਕਿਉਂਕਿ ਥੱਲੇ ਫਸਲ ਆ ਉਹ ਮੇਰਾ ਖਿਆਲ ਨੁਕਸਾਨ ਵੱਡਾ ਤੇ ਉਹ ਜੀ ਸੀ ਪੀ ਜਾਂ ਹੋਰ ਕੋਈ ਕਾਰਜ ਦੇ ਲੱਗਣਗੇ ਚਾਹੇ ਟਰੈਕਟਰ ਲੱਗਣ ਅਸੀਂ 8 ਲੱਖ ਲੀਟਰ ਉਹਨਾਂ ਲਈ ਡੀਜ਼ਲ ਸਰਖਤ ਰੱਖਿਆ ਤਾਂ ਕਿ ਉਹ ਜ਼ਿਮੀਂਦਾਰ ਆਪਣਾ ਕਾਰਜ ਵੀ ਕਰੇ ਚਾਹੇ ਟਰੈਕਟਰਾਂ ਤੋਂ ਖਰਾਵੇ ਚਾਹੇ ਆਪਣੇ ਟਰੈਕਟਰਾਂ ਤੋਂ ਖੁਰੇ ਚਾਹੇ ਕੋ ਹੋਰ ਦੂਸਰੀਆਂ ਐਨ ਜੀਓਜ਼ ਜਾਂ ਹੋਰ ਜਥੇਬੰਦੀਆਂ ਕਰਨ ਸ਼੍ਰੋਮਣੀ ਕਾਲੀ ਦਲ ਨੇ ਵੀ ਪੱਤੇ ਪੱਤਰ ਤੇ ਕਿਹਾ ਵੀ ਅਸੀਂ ਵੀ ਉਹ ਟਰੈਕਟਰ ਚਲਾਵਾਂਗੇ ਉਹ ਸਾਰਿਆਂ ਨੂੰ ਤੇਲ ਸ਼੍ਰੋਮਣੀ ਗੋਦਾਰਾ ਪ੍ਰਬੰਧਕ ਕਮੇਟੀ ਹਲਕਾ ਮੈਂਬਰ ਦੀ ਹਾਜ਼ਰੀ ਦੇ ਵਿੱਚ ਉਹ ਮੁਹੱਈਆ ਕੀਤਾ ਜਾਊਗਾ ਇਹ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਦੀ ਪੈੜੀ 10 ਏਕੜ ਤੋਂ ਘੱਟ ਆ ਉਹਨਾਂ ਨੂੰ ਵਧੀਆ ਸੀਟ ਕਣਕ ਦਾ ਮੁਹੱਈਆ ਕਰਵਾਇਆ ਜਾਊਗਾ ਜਿਹੜੀ ਫਸਲ ਬਾਝੋਬੀ ਜੋਗ ਹੋਵੇ ਉਦਲੇ ਅਸੀਂ ਸਾਰੇ ਜ਼ਿਮੀਂਦਾਰਾਂ ਨੂੰ ਬੇਨਤੀ ਕਰਾਂਗੇ ਜਿਹੜੇ 10 ਏਕੜ ਤੋਂ ਘੱਟ ਦੀ ਜ਼ਮੀਨ ਪਤਰੀ ਹੋ ਗਈ ਉਹਨਾਂ ਨੂੰ ਡਬਲ ਇਨਸੈਂਟਿਵ ਦਿੱਤਾ ਜਾਊਗਾ ਜ਼ਮੀਨ ਪਤਰੀ ਕਰਨ ਤੇ ਨਾਲ ਦੀ ਨਾਲ ਸੀਡ ਵੀ ਉਹਨਾਂ ਦੇ ਵਧੀਆ ਕੁਆਲਟੀ ਦੇ ਲੈ ਕੇ ਦਿੱਤੇ ਜਾਣਗੇ ਤਾਂ ਕਿ ਆਪਣੇ ਆਪ ਨੂੰ ਉਹ ਮਹਿਸੂਸ ਨਾ ਕਰਨ ਤੇ ਦੂਸਰੀ ਬੇਨਤੀ ਮੈਂ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੁੰਨ ਕਿ ਜਿਹੜਾ ਡੀਜ਼ਲ ਅਸੀਂ 8 ਲੱਖ ਲੈਣਾ ਇਹਦੇ ਤੇ ਬੈਟ ਖਤਮ ਕਰੋ ਇਹ ਚ ਬੈਠ ਦੀ ਰਿਲੈਕਸੇਸ਼ਨ ਦਿਓ ਜਿਹੜਾ ਪੰਜਾਬ ਬੈਠ ਉਹਨਾਂ ਤੋਂ ਉਪਸੂਰ ਕਰਦਾ ਡੀਜ਼ਲ ਤੋਂ ਉਹ 6 ਮਹੀਨੇ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਵੀ ਅਸੀਂ ਡੀਜ਼ਲ ਪਾਈਆ ਕਰਾਈਏ ਉਹ ਤੋਂ ਬੈਠ ਦੀ ਰਿਲੈਕਸੇਸ਼ਨ ਦੇਣ ਤਾਂ ਕਿ ਜ਼ਿੰਮੇਵਾਰਾਂ ਦਾ ਬਹੁਤ ਫਾਇਦਾ ਹੋ ਸਕੇ ਸੋ ਇਹ ਇੱਕ ਆਪਣਾ ਅੱਜ ਬੈਠ ਕੇ ਫੈਸਲਾ ਹੋਇਆ ਦੂਜਾ ਜਿਹੜਾ ਸਾਡਾ ਲੰਗਰ ਦਾ ਪ੍ਰਬੰਧ ਚੱਲਦਾ ਐਜ ਡੇਜ਼ ਉਹ ਐਸੀ ਤਰ੍ਹਾਂ ਕੰਟੀਨਿਊ ਰਹੂਗਾ ਉਤੋਂ ਇਲਾਵਾ ਅਸੀਂ ਗੁਰੂ ਨਾਨਕ ਦਾਸ ਮੈਡੀਕਲ ਕਾਲਜ ਤੋਂ ਉੱਥੋਂ ਅਸੀਂ ਤੁਰੰਤ ਘੱਟੋ ਘੱਟ 50 ਗੱਡੀਆਂ ਸਮੇਤ ਸਾਰੀਆਂ ਦਵਾਈਆਂ ਸਮੇਤ ਡਾਕਟਰ ਉਹ ਅਸੀਂ ਇੱਕ ਦੋ ਦਿਨਾਂ ਦਿਨਾਂ ਦੇ ਵਿੱਚ ਉਹ ਫੈਸਲਾ ਕਰ ਲਾਂਗੇ ਤੇ ਉਹ ਸਾਰੀਆਂ ਉੱਥੇ ਤੋਰੀਆਂ ਜਾਣਗੀਆਂ ਤਾਂ ਕਿ ਕੋਈ ਬੰਦਾ ਬਾਂਝਾ ਨਾ ਦਵਾਈ ਤੋਂ ਰਹਿ ਸਕੇ ਤੇ ਅੱਜ ਏ ਵੀ ਬੈਠ ਕੇ ਫੈਸਲਾ ਹੋਇਆ ਕਿ ਜਿਹੜਾ ਹੁਣ ਤੁਰੰਤ ਵੱਡਾ ਚਣੌਤੀ ਆਣੀ ਉਹ ਆਣੀ ਆ ਡੇਂਗੂ ਤੋਂ ਤੇ ਮਲੇਰੀਏ ਤੋਂ ਮੈਂ ਅੱਜ ਵੀ ਜਾ ਕੇ ਆਇਆ ਤੇ ਮੈਂ ਬਖ ਬਖ ਕੈਂਪਾਂ ਦੇ ਵਿੱਚ ਬਾਬਾ ਬੁੱਢਾ ਜੀ ਦੇ ਸਥਾਨ ਤੇ ਵੀ ਉੱਥੇ ਕੈਂਪ ਦੀ ਪੂਰੇ ਦਮਦਮੇ ਟਕਸਾਲ ਨੇ ਵੀ ਮੈਡੀਕਲ ਕੈਂਪ ਲਾਇਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਹੜੀਆਂ ਦਵਾਈਆਂ ਮਹਈਆ ਕਰਾਉਣੇ ਉਦਾਂ ਸ਼ੰਗਲੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਅਸੀਂ ਪਹਿਲੇ ਦਿਨ ਤੋਂ ਹੀ ਬੈਨਾ ਛੱਡੀਆਂ ਆ ਜਿਹੜੀਆਂ ਐਂਬੂਲੈਂਸਾਂ ਆ ਉਹ ਉੱਥੇ ਪਿੰਡਾਂ ਦੇ ਵਿੱਚ ਜਾਂਦੀਆਂ ਸਮੇਤ ਦਵਾਈਆਂ ਤੇ ਸਮੇਤ ਡਾਕਟਰ ਪਰ ਹੁਣ ਅਸੀਂ ਉਹਨੂੰ ਘੇਰਾ ਉਹਦਾ ਬਧਾ ਰਹੇ ਕਿਉਂਕਿ ਪਾਣੀ ਸੁੱਕ ਰਿਹਾ ਹੌਲੀ ਹੌਲੀ ਤੇ ਇਹਨਾਂ ਦੀ ਰੀਹੈਬਿਲਿਟੇਸ਼ਨ ਵੀ ਸਾਰਿਆਂ ਦੀ ਹੋਣੀ ਆ ਸੋ ਉਹਦੇ ਵਿੱਚ ਉਹ ਕਹਿੰਦੇ ਜੀ ਮੋٹے ਤੌਰ ਤੇ ਸ਼ੂਗਰ ਦੇ ਬੜੇ ਪੇਸ਼ੈਂਟ ਆਉਂਦੇ ਆ ਤੇ ਮੈਂ ਕਿਹਾ ਵੀ ਸ਼ੂਗਰ ਤੁਸੀਂ ਚੈੱਕ ਉਹ ਕਹਿੰਦੇ ਜੀ ਅਸੀਂ ਕਿੱਟ ਰੱਖੀ ਆ ਅਸੀਂ ਚੈੱਕ ਕਰਦੇ ਹਾਂ ਫੇਰ ਦਿੰਦੇ ਆ ਇਸੇ ਤਰ੍ਹਾਂ ਹੁਣ ਵੱਡੀ ਜਿਹੜੀ ਆ ਉਹ ਆ ਜਾਂਦੀ ਵੀ ਕੰਪਲੈਕਸ ਦੀ ਪਾਣੀ ਦੂਸ਼ਿਤ ਹੋ ਜਾਂਦਾ ਲਿਵਰ ਫੈਕਟ ਹੋ ਜਾਂਦਾ ਲਿਵ 52 ਜਾਂ ਉਹਦੇ ਨਾਲ ਵੀਕਾਸੋਲ ਇਹ ਲਾਗਤ ਵਧਿਆ ਤੇ ਮੈਂ ਉਹਨਾਂ ਨੂੰ ਸਜੈਕਟ ਵੀ ਕਰਕੇ ਆਇਆ ਵੀ ਜਿਹੜਾ ਵੀ ਕੈਂਪ ਆਉਂਦਾ ਉਹ ਚਾਰ ਦਵਾਈਆਂ ਜ਼ਰੂਰ ਨਾਲ ਰੱਖੇ ਇੱਕ ਬੀ ਲਿਵ ਰੱਖੇ ਇੱਕ ਨਾਲ ਵੀਕਾਸੋਲ ਰੱਖੇ ਤੇ ਇੱਕ ਨਾਲ ਆਪ ਆਪ ਖੰਗ ਲਈ ਇਹ ਵੀ ਕਿਉਂਕਿ ਬਿਮਾਰੀ ਚਲਣੀ ਆ ਇਹਦੇ ਲਈ ਵੀ ਆਪਣਾ ਤਰੰਤ ਜਿਹੜਾ ਉਹ ਇਤਜਾਮ ਕੀਤਾ ਜਾਵੇ ਸੋ ਮੋٹے ਤੌਰ ਦੇ ਉੱਤੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਗੁਰਦੁਆਰਾ ਸਹਿਬਾਨਾਂ ਦੀ ਸੇਵਾ ਸੰਭਾਲ ਜਿਹੜੇ ਅਫੈਕਟ ਹੋਏ ਆ ਕਿਸੇ ਨਹੀਂ ਬਹਿ ਗਈ ਕਿਸੇ ਦਾ ਹੋਰ ਅਨਸਾਰ ਕਿਸੇ ਪਾਸੋਂ ਹੋ ਗਿਆ ਉਹਨਾਂ ਨੂੰ ਤਰੰਤ ਜਿਹੜੀ ਆ ਇਹ ਮਾਇਆ ਕੀਤੀ ਜਾਊਗੀ 50-5000 ਰੁਪਇਆ ਤੇ ਬੱਚਿਆਂ ਨੂੰ ਜਿਹੜੇ ਵੀ ਆਪਣੇ ਆਇਡੈਂਟੀਫਾਈ ਕਰਾਂਗੇ ਉਹਨਾਂ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਫਰੀ ਤੌਰ ਤੇ ਕਿਤਾਬਾਂ ਸਾਰੀਆਂ ਤੇ 8 ਲੱਖ ਲੀਡਰ ਜਿਹੜਾ ਡੀਜੀਐਸ ਰਾਮਨੀ ਗੌਰਦਰਾ ਪ੍ਰਬੰਧਕ ਕਮੇਟੀ ਮਈਆ ਕਰਾਊਗੀ ਤੇ ਜ਼ਿੰਮੇਦਾਰਾਂ ਨੂੰ 10 ਏਕੜ ਤੋਂ ਘੱਟ ਵਾਲਿਆਂ ਨੂੰ ਸੀਟ ਜਿਹੜਾ ਉਹ ਵਧੀਆ ਸੀਟ ਐ ਫਾਰਮੈਲਟੀ ਨਹੀਂ ਤੇ ਉਹ ਵਧੀਆ ਸੀਟ ਜਿਹੜਾ ਦਿੱਤਾ ਜਾਊਗਾ ਲੋੜਵੰਦਾਂ ਲਈ ਲੰਗਰ ਜਿਹੜਾ ਐਜ ਇਟ ਜੇ ਚੱਲ ਰਿਹਾ ਉਹ جاری ਰਹੂਗਾ ਉਹ ਤੋਂ ਇਲਾਵਾ ਹੋਣ ਇੱਕ ਕਿਉਂਕਿ ਕਈ ਦਿਨਾਂ ਦੀ ਗੱਲ ਚੱਲ ਰਹੀ ਆ ਕਿ ਆ ਜਿਹੜੀਆਂ ਫੌਗਿੰਗ ਦੀ ਮਸ਼ੀਨ ਆ ਉਹ ਅਸੀਂ 10 ਭੇਜੀਆਂ ਸੀ ਵੱਖ-ਵੱਖ ਉਹ ਆਪਣੇ ਹਲਗਿਆਂ ਚ ਜਿੱਦਾਂ ਤਿੰਨ ਗੁਰੂ ਕੇ ਬਾਗ ਭੇਜੀਆਂ ਦੋ ਮੁਖਸਰ ਸਾਹਿਬ ਭੇਜੀਆਂ ਦੋ ਅਸੀਂ ਭੇਜੀਆਂ ਆਪਣੇ ਰਮਦਾਸ ਦੋ ਭੇਜੀਆਂ ਮੇਰੇ ਬਾਬਾ ਨਾਨਕ ਉਹ ਮਸ਼ੀਨ ਜਿਹੜੀ ਉਹ 35 ਮਿੰਟ ਦਵਾਈ ਛਿੜਕਦੀ ਆ ਫਿਰ 10 ਮਿੰਟ ਦੀ ਉਹਦੇ ਵਿੱਚ ਉਹਨੂੰ ਰੈਸਟ ਹੁੰਦੀ ਆ ਉਸ ਤੋਂ ਬਾਅਦ ਫੇਰ ਛਿੜਕਦੀ ਆ ਦੇ ਵੱਧੀ ਮਸ਼ੀਨਾਂ ਦੀ ਤਾਦਾਦ ਵੀ ਵਧਾਵਾਂਗੇ ਜਿਹੜੀ ਵੱਡੀ ਮਸ਼ੀਨ ਆ ਕਿਉਂਕਿ ਉਹ ਚੱਲਦੀ ਆ ਟਰੈਕਟਰ ਦੇ ਉੱਤੇ ਜਾਂ ਵੱਡੇ ਹਾਥੀਆਂ ਦੇ ਉੱਤੇ ਤੇ ਪਿੰਡਾਂ ਦੇ ਵਿੱਚ ਜਾਣ ਦਾ ਹਲੇ ਰਾਹ ਖੜਾ ਕੋਈ ਨਹੀਂਗਾ ਤੇ ਇਹ ਜਿਹੜੀ ਛੋਟੀ ਮਸ਼ੀਨ 35000 ਦੀ ਆਉਂਦੀ ਆ ਇਹ ਬੰਦਾ ਸਕੂਟਰ ਮੋਟਰਸਾਈਕਲ ਤੇ ਜਾਂ ਆਪਣੀ ਪਿੱਠ ਪਿਛੇ ਲਾ ਕੇ ਵੀ ਸਪਰੇਅ ਕਰ ਸਕਦਾ ਆ ਮੈਂ ਦੋ ਅਕਾਊਂਟ ਨੰਬਰ ਪਿਛਲੀ ਵਾਰੀ ਇੱਥੇ ਨਸ਼ਰ ਕੀਤੇ ਸੀ ਸਮੂਹ ਗੁਰਨਾਨਕ ਨਾਮ ਲੈਦਾ ਮਾਈ ਭਾਈ ਨੂੰ ਬੇਨਤੀ ਕਰਦਾਂ ਇਹ ਕਾਰਜ ਤੁਹਾਡੇ ਗੁਰੂ ਕੀ ਗੋਲਕ ਚੋਂ ਆ ਇਹ ਕੋਈ ਕਿਸੇ ਬੰਦੇ ਦੇ ਨਹੀਂ ਇੰਡੀਵਿਜੂਅਲੇ ਸ਼ੌਮ ਨਹੀਂ ਗੋਸਾ ਦਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਾਰਤਾ ਬਾਡੀ ਆ ਤੇ ਕਈ ਵਾਰੀ ਫਿਰ ਮੇਰੇ ਤੇ ਵੀ ਮੇਰੇ ਮੈਂਬਰ ਸਾਥੀ ਸਾਰੇ ਬੈਠੇ ਆ ਤੇ ਕਈ ਵਾਰੀ ਮੇਰੇ ਨਾਲ ਫਿਰ ਕਈ ਵਾਰੀ ਹੋ ਜਾਂਦੀਆਂ ਵੀ ਜੀ ਇਹ ਕੰਜੂਸੀ ਬੜੀ ਕਰਦਾ ਤੇ ਮੈਂ ਕੰਜੂਸੀ ਅੱਜ ਸੋਚਦਾ ਸੀ ਗੁਰੂ ਸਾਹਿਬ ਜੀ ਆ ਆ ਸਮਾਂ ਇਦਾਂ ਦਾ ਤੇ ਜੇ ਕੰਜੂਸੀ ਕੀਤੀ ਹੋ ਆ ਤੇ ਅੱਜ ਲੋਕਾਂ ਦੇ ਕੰਮ ਵੀ ਆ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਤੁਸੀਂ ਵੀ ਬਾਤ ਤੋਂ ਬਾਅਦ ਵਿੱਚ ਯੋਗਦਾਨ ਪਾਵੋ। ਜਿੰਨਾ ਵੀ ਮਾਈ ਭਾਈ ਨੂੰ ਅਸੀਂ ਇਹ ਅਕਾਊਂਟ ਨੰਬਰ ਨਸ਼ਰ ਕੀਤੇ ਆ। ਉਹ ਆਨਲਾਈਨ ਉੱਥੋਂ ਪੇਮੈਂਟ ਵਿਦੇਸ਼ ਚੋਂ ਵੀ ਐਫਸੀਆਰ ਦੀ ਉਹ ਛੋੜਿਆ ਉਹ ਖਾਤਾ ਜਿਹੜੀ ਦਰਬਾਰ ਸਾਹਿਬ ਦਾ। ਦੂਜਾ ਖਾਤਾ ਵੀ ਸ਼੍ਰੀ ਦਰਬਾਰ ਸਾਹਿਬ ਦਾ ਆ ਜਿਹੜਾ 13 13 ਖਾਤਾ ਹੈ। ਸੋ ਇਹ ਬਾਤ ਤੋਂ ਬਾਅਦ ਆਪਣੀ ਮਾਇਆ ਵੀ ਸਫਲ ਕਰੋ। ਤੇ ਮੈਂ ਅੱਗੇ ਵੀ ਇਹ ਗੱਲ ਕਹੀ ਸੀ ਤੇ ਅੱਜ ਵੀ ਕਹਿੰਦਾ ਕਈ ਵਾਰੀ ਮਨਾਂ ਮਹਿਸੂਸ ਕਰਦਾ ਵੀ ਜੇ ਮੈਂ ਇਹਦੀ ਥਾਂ ਤੇ ਹੋਵਾਂ ਤੇ ਘੜੀ ਫੀਲਿੰਗ ਲੈ ਲੈਣੀ ਚਾਹੀਦੀ ਵੀ ਜੇ ਮੈਂ ਇਹਦੀ ਥਾਂ ਪਾਣੀ ਚ ਡੁੱਬਿਆ ਹੋਵਾਂ ਤੇ ਮੇਰੇ ਘਰ ਦੇ ਹਾਲਾਤ ਇਦਾਂ ਦੇ ਹੋਣ ਤੇ ਫਿਰ ਕੀ ਕਰੂਗਾ ਬੰਦਾ ਸੋ ਇਸ ਕਰਕੇ ਪੰਜਾਬ ਦੇ ਲੋਕ ਆਪ ਮਹਾਰਾਜ ਜੀਵਾਂ ਦੇ ਵਿਚਾਣ ਬੰਦ ਕਰਾਓ ਰਾਚਣ ਸਾਡੇ ਕੋਲ ਬਹੁਤ ਵੱਡੀ ਤਲਾਸ਼ ਹੋ ਗਿਆ ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਮਨਿਓਰਟੀ ਇੱਕ ਹਣਾ ਬੜਾ ਸੋਖਾ ਮਨਿਓਰਟੀ ਦੇ ਵਿੱਚ ਵੇ ਜਿਹੜੇ ਦਰ ਪੇ ਸਮੱਸਿਆਵਾਂ ਉਹਨਾਂ ਨੂੰ ਫੇਸ ਕਰਨਾ ਜਿਹੜੇ ਉਹਦੇ ਕਠਿਨਾਈਆਂ ਆਉਂਦੀਆਂ ਆ ਮੈਂ ਦੇਖੇ ਮੁਖਲਮ ਭਾਈ ਜਿਆਰਾ ਪਾਸੋਂ ਵੀ ਇੱਥੇ ਮੈਂ ਆਇਆ ਤਾਂ ਆਇ ਸੀ ਅੱਜ ਵੀ ਆਇਆ ਤੇ ਉਹ ਜੈਪੁਰੋਂ ਲੈ ਕੇ ਆਇਆ ਬਹੁਤ ਸਾਰਾ ਜਿਹੜਾ ਰਾਚਣ ਹਿੰਦੂ ਭਾਈ ਜਿਆਰਾ ਵੀ ਬਹੁਤ ਆ ਰਿਹਾ ਇਹ ਵੀ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਇਹ ਅੱਜ ਸ੍ਰੀ ਗੁਰੂ ਤੇਗ ਬਹਾਦਰ ਪਾਛਾ ਦਾ ਜਿਹੜਾ ਛੇਤੀ ਗੁਰਪੁਰ 25 ਨਵੰਬਰ ਨੂੰ ਆਉਣਾ ਉਸ ਨਗਰ ਕੀਰਤਨ ਦੇ ਵਿੱਚ ਪੰਜਾਬ ਤੋਂ ਇਹ ਮੈਂ ਰੋਲ ਆਊਟ ਨਹੀਂ ਕਰਦਾ ਬਹੁਤ ਵੱਡਾ ਹੰਗਾਰਾ ਸਿੱਖਾਂ ਦੇ ਵਿੱਚ ਆ ਹਿੰਦੂਆਂ ਦੇ ਵਿੱਚ ਆ ਤੁਸੀਂ ਉਹ ਆ ਫੇਸਬੁੱਕ ਤੇ ਰੋਜ਼ ਆਉਂਦਾ ਨਾਲ ਦੀ ਨਾਲ ਮੁ슬ਮਾਨ ਵੀਰ ਹਿੰਦੂ ਵੀਰ ਉਹ ਸਾਰੇ ਉਹਦੇ ਵਿੱਚ ਨਮਸਕਾਰ ਕਰਨ ਆਉਂਦੇ ਗੁਰੂ ਸਾਹਿਬ ਨੂੰ ਅਸੀਂ ਇਹੋ ਮਿਸ਼ਨ ਲੈ ਕੇ ਤੁਰੇ ਸੀ ਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਨ੍ਹਾਂ ਨੇ ਇੱਕ ਧਰਮ ਲਈ ਆਪਣੀ ਕੁਰਬਾਨੀ ਸੀਜ਼ ਵਲਦਾਨ ਕੀਤਾ ਤੇ ਅੱਜ ਮੈਨੂੰ ਕਿਸੇ ਨੇ ਇਹ ਆਈਡੀਆ ਵੀ ਦਿੱਤਾ ਸੀ ਪੈਨੂੰ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ ਵਿੱਚ ਵੀ ਰੱਖਿਆ ਜਾਵੇ ਤੇ ਉਹ ਅਸੀਂ ਅੱਜ ਮਤਾ ਵੀ ਕੀਤਾ ਕਿ ਇਹਨੂੰ ਆਪਾਂ ਡਾਕਟਰ ਧਰਮਿੰਦਰ ਸਿੰਘ ਗੋਬਾ ਉਹ ਨੂੰ ਇਹ ਸਾਰਾ ਪਰਸੂ ਕਰੂਗਾ ਤਾਂ ਕਿ 25 ਨਵੰਬਰ ਨੂੰ ਅੰਤਰਰਾਸ਼ਟਰੀ ਦਿਵਸ ਦੇ ਤੌਰ ਤੇ ਵੀ ਇਹਨੂੰ ਮਨਾਇਆ ਜਾਵੇ। ਸੋ ਤੁਹਾਡਾ ਸਾਰਿਆਂ ਦਾ ਫਿਰ ਦਿਲ ਦੀਆਂ ਲਗਾਈਆਂ ਤੋਂ ਬਹੁਤ ਧੰਨਵਾਦ। ਤੇ ਆ ਮੈਨੂੰ ਹੁਣੇ-ਹੁਣੇ ਇੱਕ ਸਲਿੱਪ ਵੀ ਮਿਲੀ ਹੈ। ਜਿਹੜੇ ਸਾਡੇ ਸਾਫ ਕਾਮ ਮੁਲਾਜ਼ਮ ਆ, ਜਿਹੜੇ ਰਿਟਾਇਰ ਹੋ ਗਏ, ਉਹਨਾਂ ਨੂੰ ਪੈਨਸ਼ਨ ਤਾਂ ਮਿਲਦੀ ਵੀ ਕੋਈ ਨਹੀਂ। ਉਹਨੇ ਵੀ 1 ਲੱਖ ਤੇ 1000 ਰੁਪਿਆ ਆਪਣਾ ਮਾਇਆ ਸਬਰ ਕੀਤੀ ਅੱਜ ਡੋਨੇਟ ਕਰਕੇ। ਬਹੁਤ سارے ਵੀਰ ਤਾਂ ਗੋਸ ਬੋਦੇ ਆਪਣੇ ਜਨਰੇਸ਼ਨ ਦੇ ਜਾਂਦੇ ਆ। ਮੈਂ ਇਹ ਕਹਿ ਸਕਦਾ ਤੁਹਾਡੀ ਮਾਇਆ ਇੱਕ ਇੱਕ ਪੈਸਾ ਸਹੀ ਢੰਗ ਨਾਲ ਲੱਗਣਾ ਤੇ ਬਾਅਦ ਤੋਂ ਬਾਅਦ ਆਪਾਂ ਜੋਗਦਾਨ ਦੇਈਏ ਤੇ ਜੋਗਦਾਨ ਦੇਵਾਂਗੇ ਤੇ ਗੁਰੂ ਸਾਹਿਬ ਉਹਦੇ ਚ ਵਾਧਾ ਵੀ ਕਰਦੇ ਆ ਸੋ ਫਿਰ ਦੁਬਾਰਾ ਤੋਂ ਤੁਹਾਡਾ ਵੀ ਸਾਰਿਆਂ ਦਾ ਜਿਹੜੇ ਤੁਸੀਂ ਚੇਚੇ ਤੌਰ ਤੇ ਪਹੁੰਚੇ ਹੋ ਤੁਹਾਡਾ ਧੰਨਵਾਦ ਆਪਣੇ EMPLOYEES ਦਾ ਸਾਰਿਆਂ ਦਾ ਧੰਨਵਾਦ ਆਪਣੇ ਸਾਡੇ ਮੈਂਬਰ ਸਹਿਬਾਨ ਜਿਨ੍ਹਾਂ ਨੇ ਵੀ ਆਪਣਾ ਜੋਗਦਾਨ ਪਾਇਆ ਇਹਨਾਂ ਦਾ ਵੀ ਧੰਨਵਾਦ ਸੋ ਮੈਂ ਅਰਥ ਦੇ ਵਿੱਚ ਇਹੋ ਹੀ ਕਾਮਨਾ ਕਰਦਾ ਗੁਰੂ ਸਾਹਿਬ ਨੇ ਸਾਨੂੰ ਅਰਦਾਸ ਦੇ ਵਿੱਚ ਇੱਕੋ ਗੱਲ ਸਿਖਾਈ ਜੇ ਸਿੱਖ ਇੱਕ ਵਾਰੀ ਅਰਦਾਸ ਕਰੇ ਸਿੱਖ 100 ਵਾਰੀ ਅਰਦਾਸ ਕਰੇ ਸਿੱਖ ਦੇਸ਼ ਚ ਅਰਦਾਸ ਕਰੇ ਸਿੱਖ ਵਿਦੇਸ਼ ਚ ਅਰਦਾਸ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੈਂ ਦੇਖਦਾ ਸੀ ਜਦੋਂ ਪੰਡਾ ਜੀ ਰਾਸਤਾ ਵਾਸਤਾ ਲੈ ਕੇ ਜਾਂਦੇ ਸੀ ਕੋਈ ਨਹੀਂ ਦੇਖਿਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਜਾਂ ਦੂਜੀਆਂ ਜਥੇਬੰਦੀਆਂ ਨੇ ਕਿ ਹਿੰਦੂ ਆਏ ਸਿੱਖ ਆਏ ਮੁ슬ਮਾਨ ਆ ਇੱਕ ਰੇਚੇ ਨੇ ਸਾਰਿਆਂ ਨੂੰ ਵਿਵਸਥਾ ਇੱਕ ਸਤਗੁਰੂ ਜੀ ਦਾ ਜਿਹੜਾ ਪਵਿੱਤਰ ਸਿਧਾਂਤ ਆ ਉਸ ਸਿਧਾਂਤ ਤੇ ਸਾਰਿਆਂ ਨੂੰ ਰੱਖਿਆ ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ-ਪਿੰਡ ਜਾ ਰਹੇ ਸੀ ਕਿ ਤਾਂ ਲੋਕਾਂ ਦੇ ਨਾਲ ਗੱਲਬਾਤ ਚੱਲ ਰਹੀ ਸੀ ਕਿ ਪਿਛਲੇ ਦਿਨ ਤੋਂ ਅਸੀਂ ਪਿੰਡਾਂ 'ਚ ਜਾ ਰਹੇ ਹਾਂ ਜੀ ਇੱਕ ਗੱਲ ਸਾਹਮਣੇ ਆਈ ਹੈ ਜਿਹੜੀ ਹੈ ਐਸਪੀਸੀ ਜਾਂ ਗੁਰੂ ਘਰਾਂ ਦੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਠੇਕੇ ਤੇ ਲਈਆਂ ਹੋਈਆਂ ਨੇ ਉਹ ਫਸਲਾਂ ਬਰਬਾਦ ਹੋ ਗਈਆਂ ਨੇ ਇਹ ਮੰਗ ਉਠਰੀ ਹੈ ਕਿ ਐਸਪੀਸੀ ਉਹ ਜਿਹੜੇ ਕੀ ਠੇਕਾ ਹੈ ਉਹ ਮੁਆਫ ਕੀਤਾ ਜਾਵੇ ਉਸ ਤੇ ਕੋਈ ਵਿਚਾਰ ਉਟਾੰਦਰਾ ਹੋਇਆ ਜੀ ਅੱਜ ਦੀ ਮੀਟਿੰਗ ਦੇ ਵਿੱਚ ਦੇਖੋ ਮੈਂ ਹੁਣ ਰੰਦਾਸ ਤੋਂ ਆਇਆ ਕਿਉਂਕਿ ਸਭ ਤੋਂ ਵੱਡੀ ਜ਼ਿਆਦਾ ਪਹਿਲੀ ਸਾਡੇ ਰੰਦਾਸ ਦੀ ਆ ਬੀਰ ਬਾਬਾ ਬੋਡਾ ਆਪਣੇ ਬਾਬਾ ਬੋਡਾ ਜੀ ਦੇ ਹਿਸਤਾਨ ਦੀ ਉੱਥੇ ਵੀ ਇਹ ਪੱਤਰਕਾਰਾਂ ਨੇ ਮੈਨੂੰ ਸਵਾਲ ਕੀਤਾ ਸੀ ਠੀਕ ਹੈ ਜੀ ਅਸੀਂ ਜਦ ਬਾਕੀ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਤੇ ਇਹ ਵੀ ਵਿਚਾਰੇ ਇਫੈਕਟਡ ਆ ਇਹ ਤਾਂ ਸਾਡਾ ਆਪਣਾ ਐਗਜੈਕਟਿਵ ਦਾ ਰਿਵਿਊ ਆ ਉਹਦੇ ਉੱਤੇ ਪੂਰਨ ਤੌਰ ਤੇ ਗੌਰ ਕਰਕੇ ਉਹਨਾਂ ਨੂੰ ਵੀ ਕੰਪਨਸੇਟ ਕੀਤਾ ਜਾਊਗਾ ਠੀਕ ਕਿਸਾਨ ਵੀ ਫਸਲੀ ਇੰਸ਼ੋਰੈਂਸ ਮੰਗਦੇ ਆ ਜੀ ਜਿਹੜਾ ਨੁਕਸਾਨ ਹੋਇਆ ਉਹਨਾਂ ਦਾ ਸਰਕਾਰ ਤੋਂ ਦੇਖੋ ਇਹ ਕੰਮ ਵੈਸੇ ਬਾਈ ਦਾ ਬੇ ਉਤਾ ਮੈਂ ਕਰਾਂ ਆ ਦੇਖੋ ਦੋ ਬੰਨ ਲੱਗਣੇ ਸ਼ੁਰੂ ਹੋ ਗਏ ਮੈਂ ਇਸ ਗੱਲ ਨੂੰ ਕੋਈ ਬਰੋਸ ਜਾਂ ਨਿੰਦਾ ਨਹੀਂ ਕਰਦਾ ਇਹ ਜਿਹੜੇ ਕਾਰਜ ਹੁੰਦੇ ਆ ਸਰਕਾਰਾਂ ਦੇ ਵੱਡੇ ਕਾਰਜ ਹੁੰਦੇ ਆ ਅੱਜ ਲੋਕਾਂ ਨੂੰ ਕਿਉਂ ਆਪਣੇ ਹੱਥਾਂ ਦੇ ਵਿੱਚੇ ਕਾਰਜ ਲੈਣੇ ਪਏ ਕਿਉਂਕਿ ਸਰਕਾਰ ਸੁੱਤੀ ਪਈ ਆ ਜੇ ਆਨੰਦਪੁਰ ਸਾਹਿਬ ਦੀ ਛੱਡ ਕੇ ਆ ਉਹ ਬਾਬੇ ਚਾਹ ਤਿੰਨ ਸਾਲ ਤੋਂ ਬਣਾ ਰਹੇ ਆ ਬੜੀ ਚੌੜੀ ਜਿਹਾ ਫੋਰ ਲੇਨ 6 ਲੇਨ ਬਣਾਤੀ ਆ ਤੇ ਇੱਥੇ ਵੀ ਇਹ ਜਿਹੜੇ ਕਾਰਜ ਸਰਕਾਰਾਂ ਨੂੰ ਕਰਨੇ ਚਾਹੀਦੇ ਸਰਕਾਰ ਕਰੇ ਪਰ ਮੇਰਾ خیال ਸਰਕਾਰ ਤਾਂ ਸੁੱਤੀ ਪਈ ਆ ਅੱਜ ਲੋੜ ਆ ਇੰਡੀਵਿਜੂਅਲ ਲੋ ਜਿਹਨੂੰ ਬੜਾ ਬੜਾ ਲਾਸ ਹੋਇਆ ਕਿਉਂਕਿ ਹਰ ਘੜੀ ਮੂੜੀ ਨਹੀਂ ਆਉਂਦੇ ਇਹ ਜਿਹੜੇ ਬਾਨੇ ਆ ਇਹ ਤਾਂ ਲੱਗਣੀਆਂ ਤੇ ਲਾਉਣੇ ਵੀ ਚਾਹੀਦੇ ਜ਼ਰੂਰੀ ਵੀ ਆ ਪਰ ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ ਜਿਹੜੀ ਇੰਸ਼ੋਰੈਂਸ ਦੀ ਤੁਸੀਂ ਗੱਲ ਕੀਤੀ ਆ ਇਹ ਸਰਕਾਰ ਨੂੰ ਗਾਹਾਂ ਤੋਂ ਕੋਈ ਪੌਂਸੀ ਬਣਾ ਲੈਣੀ ਚਾਹੀਦੀ ਆ ਪਰ ਅੱਜ ਵੀ ਹਰ ਇੱਕ ਜ਼ਿਮੀਂਦਾਰ ਨੂੰ ਘਟੋ ਘਟ ਕਿਉਂਕਿ ਜੇ ਝੋਨੇ ਦੀ ਲਗਾਈ ਤੋਂ ਲੈ ਕੇ ਤੁਸੀਂ ਬਢਾਈ ਤੱਕ ਜਾਓਗੇ ਤਾਂ ਮੇਰਾ ਖਿਆਲ 20000 ਰੁਪਿਆ ਦਾ ਖਰਚੇ ਦਾ ਝੋਨੇ ਦੀ ਲਵਾਈ ਦਵਾਈ ਸਚਾਈ ਦਾ ਆ ਜਾਂਦਾ ਸੋ ਸਰਕਾਰਾਂ ਨੂੰ ਚਾਹੀਦਾ ਖੁੱਲ੍ਹ ਦੇ ਕੇ ਖੁੱਲ੍ਹ ਦਲੀ ਨਾਲ ਜਿੰਨੇ ਫਲੱਡ ਅਫੈਕਟਡ ਏਰੀਆ ਹੈ ਉਹਨਾਂ ਨੂੰ ਪੈਸੇ ਦਿੱਤੇ ਜਾਉਣ ਤਾਂ ਜੇ ਇੱਕ ਪਾਸੇ ਤੇ ਸਾਰੀ ਜਿਹਨੇ ਸੇਵਾ ਕਰਨਦੇ ਨੇ ਉੱਗੇ ਪਾਸੇ ਸ਼੍ਰੋਮਣੀ ਅਕਾਲੀ ਦਲ ਮਤਵਾਜੀ ਜਿਹੜਾ ਆਪਣੇ ਆਪੜ ਆਇਆ ਹੈ ਉਹਨਾਂ ਦੇ ਪ੍ਰਧਾਨ ਜਾਨੀ ਹਰਪੀ ਸਿੰਘ ਉਹਨਾਂ ਨੇ ਕੱਲ ਤੱਜ ਕੱਸਿਆ ਸਰਦਾਰ ਸੁਖੀ ਸਿੰਘ ਬਾਦਲ ਤੇ ਕਿ ਇਹ ਗੁਰੂ ਘਰ ਦੇ ਕੀਰਤਨ ਨੂੰ ਵੇਚ ਕੇ ਗੁਰਬਾਣੀ ਨੂੰ ਵੇਚ ਕੇ ਇਹਨਾਂ ਨੇ ਪੈਸਾ ਕਮਾਇਆ ਲੋਕਾਂ ਨੂੰ ਲੈ ਲੈਣਾ ਚਾਹੀਦਾ ਮੈਂ ਇਹ ਸਿਆਸਤਾ ਸੋਪਦੀ ਹੈ ਉਹ ਜੇ ਮੈਂ ਮੈਂ ਉਹਨਾਂ ਦੀ ਗੱਲ ਤਾਂ ਨਹੀਂ ਤੁਹਾਨੂੰ ਕੋਈ ਵੀ ਜਵਾਬ ਦੇਣਾ ਤਾਂ ਉਹ ਜਵਾਬ ਦੇਣ ਉਹਨੇ ਦੇ ਦਿੱਤਾ ਤੁਹਾਨੂੰ ਪਰ ਜਿਹੜਾ ਗੁਰਬਾਣੀ ਵੇਚਣ ਦਾ ਕਾਰ ਸਾਨੂੰ ਘੱਟੋ ਘੱਟ 3 ਕਰੋੜ ਰੁਪਇਆ ਹੁਣ 2 ਕਰੋੜ ਤੇ ਆ ਗਏ ਸੀ ਇਹ 50 ਲੱਖ ਤੋਂ ਸ਼ੁਰੂ ਹੋਇਆ ਸੀ ਸਾਨੂੰ ਐਨੂਅਲ ਐਜੂਕੇਸ਼ਨ ਲਈ 2 ਕਰੋੜ ਰੁਪਇਆ ਪੀਟੀਸੀ ਚੈਨਲ ਜਿਹੜਾ ਦਿੰਦਾ ਸੀ ਹੁਣ ਜਿਆਦਾ ਅਸੀਂ ਇਹ ਬਣਾਇਆ ਜਿਆਦਾ ਵੀ ਸਾਰਾ ਕੁਝ ਸ਼ੁਰੂ ਹੋਇਆ ਅਸੀਂ ਆਪਣਾ YouTube ਚੈਨਲ ਬਣਾ ਲਿਆ ਗੁਰੂ ਸਾਹਿਬ ਨੇ ਬਾਰ ਕਿਰਪਾ ਦੇ ਬਖਸ਼ੇ ਕੀਤੀ ਤਾਂ ਜਨੇ ਕਸਣੇ ਚਾਹੀਦੇ ਜੇ ਕੋ ਕਾਰ ਚੰਗੇ ਕਰਦੇ ਆ ਤਾਂ ਉਹਦੀ ਸਰਾਹਣਾ ਕਰਨੀ ਪड़ਦੀ ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਜੜੀਆਂ ਤੇ ਹੜਪੀੜਤਾ ਨੇ ਸੇਵਾਵਾਂ ਵਿੱਚ ਏਜੰਸੀਆਂ ਰੋਲ ਲਵਾ ਰੀਆਂ ਨੇ ਕਿ ਇਹ ਜਿਹੜੀ ਵੰਡੀ ਜਾ ਰਹੀ ਆ ਰਾਸਮਗਰੀਏ ਦੇ ਚ ਰੋਲਾ ਪਵਾਉਣ ਦੇ ਵਿੱਚ ਏਜੰਸੀਆਂ ਦਾ ਹੱਥ ਦੇਖੋ ਮੈਂ ਹੁਣ ਕਿਉਂਕਿ ਮੈਂ ਆਪ ਵੀ ਜਾਣਦਾ ਆ ਤੇ ਇਹ ਪਤਾ ਨਹੀਂ ਹੁਣ ਕੋਈ ਕਿਸੇ ਦੀ ਮਨਚਾ ਹੋਊਗੀ ਇਹੋ ਜਿਹੀ ਭੈੜੀ ਪਰ ਅੱਜ ਤਾਂ ਜਿੱਥੇ ਜਿੱਥੇ ਗਏ ਆ ਸਾਰਿਆਂ ਨੂੰ ਹਾਂ ਇਹ ਜ਼ਰੂਰ ਰਹੀ ਆ ਗੱਲ ਕਿ ਜਿੱਥੇ ਲੋਡ ਬੰਦਿਆ ਉਹ ਵਿਚਾਰੇ ਕਈ ਵਾਰੀ ਕੱਚਾਂ ਦੇ ਹੱਥ ਦੇ ਕੇ ਬਾਹਰ ਹੀ ਖੜੇ ਰਹਿੰਦੇ ਆ ਕਈ ਵਾਰੀ ਮਹਿਸੂਸ ਹੁੰਦਾ ਨਾ ਆਪਾਂ ਨੂੰ ਵੀ ਤੇ ਉਹਦੇ ਵਿੱਚ ਜ਼ਰੂਰ ਆਪੇ ਉਹ ਜਿਹੜੇ ਇੱਕ ਲੋਕਾਂ ਨੇ ਕੋਈ ਪ੍ਰੋਫੈਸ਼ਨ ਜਿਹਾ ਬਣਾ ਲਿਆ ਉਹ ਅੰਮ੍ਰਿਤਪਾਲ ਦੇਣ ਜਾਂ ਵਿਤਾਮੀ ਮੋਰੇ ਸਰਦਾਰ ਰਮੂਜੀਤ ਫਿਰਕ ਦੇਣ ਜਾਵੇ ਉਹ ਵੀ ਮੋਰੇ ਇਦਾਂ ਦੀਆਂ ਤਾਂ ਹੈਗੀਆਂ ਬਾਕੀ ਪਤਾ ਨਹੀਂ ਹੁਣ ਏਜੰਸੀਆਂ ਦਾ ਕੋਈ ਇਦਾਂ ਦਾ ਹੋਵੇ ਵੀ ਇਹ ਤਾਂ ਸਰਕਾਰਾਂ ਹੀ ਜਾਣਦੀਆਂ ਨੇ ਸਾਡੇ ਨੂੰ 100 ਰੁਪਇਆ ਪ੍ਰਧਾਨ ਮੰਤਰੀ ਦੇ ਕੇ ਗਏ ਨੇ ਪਰ ਹਰ ਕੋਈ ਕਹਿੰਦਾ ਕਿ ਇਹ ਘੱਟ ਹੈ ਉਸ ਦੇ ਮੂਤ ਜੀਰਾਂ ਹਰ ਪਾਸੇ ਗੱਲਾਂ ਹੋ ਰਹੀਆਂ ਨੇ ਤੁਹਾਨੂੰ ਕੀ ਲੱਗਦਾ ਇਹ ਕੋਈ ਦੇਖੋ ਸਰਕਾਰਾਂ ਨੂੰ ਖੁੱਲਾ ਹੱਥ ਰੱਖਣਾ ਚਾਹੀਦਾ ਸਰਕਾਰਾਂ ਲੋਕ ਇਸੇ ਕੰਮ ਨੂੰ ਬਣਾਉਂਦੇ ਆ ਕਿ ਸਾਡੀ ਰਖਵਾਲੀ ਕੀਤੀ ਜਾਵੇ ਸਾਡੀ ਸੋਸ਼ਲ ਸਿਕਿਉਰਿਟੀ ਹੋਵੇ ਤੇ ਆ ਤਾਂ ਜਿਹੜਾ ਪ੍ਰਕਰੋਪ ਹੋਇਆ ਇਹ ਤਾਂ ਮੈਂ ਪਹਿਲਾਂ ਦੇਖਦਾ ਭਈ ਜੇ ਤਾਂ ਕਿਤੇ ਉਦਣੇ ਆ ਜਾਂਦੇ ਪਤਾ ਲੱਗਣਾ ਸੀ ਪੰਜਾਬ ਤਾਂ ਸਮੁੰਦਰ ਬਣਿਆ ਪਿਆ ਤੇ ਦਿਲ ਖੋਲ ਕੇ ਪੈਸੇ ਦੇਣੇ ਚਾਹੀਦੇ ਆ ਜ਼ਿੰਮੇਵਾਰ ਇੱਕ ਐਸਾ ਬੰਦਾ ਜਿਹੜਾ ਹਰ ਇੱਕ ਨੂੰ ਅਫੈਕਟ ਕਰਦਾ ਇਹਦੇ ਕਾਰਜ ਦੇ ਉੱਤੇ ਸਾਰਾ ਸਿਸਟਮ ਸਮਾਜ ਦਾ ਬਚਾ ਆ ਚਾਹੇ ਕੋਈ ਕਿਸ ਮਜ਼ਦੂਰ ਆ ਚਾਹੇ ਕੋਈ ਆਰਤੀ ਆਇਆ ਚਾਹੇ ਕੋਈ ਦੁਕਾਨਦਾਰ ਆ ਸਾਰੇ ਬਿਜ਼ਨਸ ਇਸ ਖੇਤੀ ਦੇ ਨਾਲ ਜੁੜੇ ਹੋ ਆ ਇਹ ਖੇਤੀ ਦੇ ਵਿੱਚ ਤਾਂ ਪ੍ਰਾਇੋਰਟੀ ਜਿਹੜੀ ਆ ਵੱਡੇ ਪੱਤਰ ਤੇ ਦੇਣੀ ਚਾਹੀਦੀ ਹੈ। ਪਰ ਇਹ ਲਾਈਵ ਵੀ ਆ ਪਾਕਿਸਤਾਨ ਦਾ ਮੈਚ ਵੀ ਹੋ ਰਿਹਾ ਹੈ। ਐਤਵਾਲੂ ਸਰ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਹੈ। ਇਹ ਰਾਜਨੀਤਿਕ ਗੱਲਾਂ ਉਦਾਹਰਨ ਦੇ ਗੱਲਾਂ ਨਹੀਂ ਅਸੀਂ ਇਹ ਪੁੱਛਣਾ ਚਾ ਰਹੇ ਸੀਗੇ। ਲੰਘਾ ਵੀ ਬੰਦ ਹੈ, ਕਸਾਲਪੁਰ ਕੋਲ ਵੀ ਬੰਦ ਹੈ, ਇੱਕ ਪਾਸੇ ਮੈਚ ਕਰਾ ਰਹੇ ਨਹੀਂ। ਦੇਖੋ ਜਿਹੜਾ ਭਾਈਚਾਰਾ ਆ ਉਹ ਬਹਾਲ ਹੋਣਾ ਚਾਹੀਦਾ ਮੈਂ ਇਸ ਗੱਲ ਦਾ ਹੱਕ ਹਾਂ ਵੀ ਦੇ ਪਿਛਲਾ ਜਿਹੜਾ ਸਾਡਾ ਜਥਾ ਗੁਰਪੰچم ਪਾਤਸ਼ਾਹ ਦੇ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਤੇ ਜਾਣਾ ਸੀ ਉਹ ਤੇ ਰੋਕ ਲਾਤੀ ਸੀ ਅਸੀਂ ਤਾਂ ਵਿਜੇ ਵੀ ਸਾਨੂੰ ਮਿਲਗਾ ਹੁਣ ਵੀ ਅਸੀਂ ਪ੍ਰੋਪਰ ਚੈਨਲ ਅਪਲਾਈ ਕੀਤਾ ਆ ਵਿਜੇ ਸਾਨੂੰ ਮਿਲ ਜਾਣੇ ਆ ਤੇ ਸਰਕਾਰ ਤੋਂ ਵੀ ਮੰਗ ਕਰਦੇ ਆ ਫਿਰ ਕਈ ਵਾਰੀ ਹੁੰਦਾ ਵੀ ਸਿਕਿਉਰਟੀਆਂ ਦੇ ਮਸਲੇ ਆ ਜਾਂਦੇ ਆ ਤੇ ਮੈਂ ਇਸ ਗੱਲ ਦਾ ਹਾਮੀ ਵੀ ਭਾਈਚਾਰਾ ਜਿਹੜਾ ਕਿਉਂਕਿ ਲੈਂਦਾ ਤੇ ਚੜਦਾ ਪੰਜਾਬ ਇਹ ਬੜੀ ਵੱਡੀ ਸਾਹ ਜ ਆ ਇਹਨਾਂ ਦੀ ਤੇ ਸਿੱਖ ਦਾ ਔਮ ਵੀ ਕੋਮਲ ਆ ਚਾਹੇ ਵਿਦੇਸ਼ ਚ ਬਸਦਾ ਚਾਹੀ ਇੱਥੇ ਬਸਦਾ ਆ ਤੇ ਭਾਈਚਾਰਾ ਜਿਹੜਾ ਬਣਾਉਣਾ ਚਾਹੀਦਾ ਘਟਾਉਣਾ ਚਾਹੀਦਾ ਪਤਾ ਨਹੀਂ ਪੀਸੀ ਜਿਹੜਾ ਲਾਈਵ ਹੈ ਹੁਸ਼ਪੁਰ ਸਾਬ ਤੋਂ ਵੀ ਚੱਲਦਾ ਹੈ ਹੁਸ਼ਪੁਰ ਸਾਬ ਤੋਂ ਵੀ ਚੱਲਦਾ ਹੈ ਜੂ ਵੀ ਚੱਲਦਾ ਹੈ ਫੁੱਟਾ ਸਾਬ ਤੋਂ ਵੀ ਚੱਲਦਾ ਹੈ ਅੰਮ੍ਰਿਤਸਰ ਤੋਂ ਵੀ ਜਾਂਦਾ ਇਹ ਟਾਰਗੇਟ ਅੰਮ੍ਰਿਤਸਰ ਨੂੰ ਕਿਉਂ ਕੀਤਾ ਜਾਂਦਾ ਹੈ ਇਹ ਕਿਉਂ ਕਰਦੇ ਨੇ ਅੰਮ੍ਰਿਤਸਰ ਨੂੰ ਟਾਰਗੇਟ ਕਿ ਇੱਥੇ ਕੋਈ ਚੱਲਦਾ ਚੱਲ ਕੇ ਜੇ ਫੰਡ ਮਿਲਦਾ ਪਿਆ ਤੇ ਅੰਮ੍ਰਿਤਸਰ ਨੂੰ ਮਿਲਦਾ ਪਿਆ ਬਾਕੀ ਲੋ ਵੰਡ ਵੀ ਕੋਈ ਨਹੀਂ ਉਹ ਫਿਰਦਾ ਪੀਟੀਸੀ ਤੋਂ ਦੇਖੋ ਜਿਹੜੇ ਬਾਕੀ ਆ ਚਾਹੇ ਦਿੱਲੀ ਆ ਉਹ ਪੈਸੇ ਦਿੰਦੇ ਆ ਚਾਹੇ ਦਿੱਲੀ ਕਮੇਟੀ ਆ ਉਹ ਚਾਹੇ ਆਪਣੇ ਤੁਹਾਡੇ ਹੇਮ ਕੰਟਰੈਸਟ ਆ ਉਹ ਸਾਰਾ ਲਾਈਵ ਕਰਨ ਲਈ ਪੈਸੇ ਦਿੰਦੇ ਆ ਤੇ ਇਹ ਤਾਂ ਇਹੋ ਹੀ ਦੱਸ ਸਕਦੇ ਆ ਵੀ ਇਹਨਾਂ ਦੇ ਪਿੱਛੇ ਇਹਨਾਂ ਦੀ ਕੀ ਮਨਛਾਇਆ ਅਸੀਂ ਤਾਂ ਹੁਣ ਦੇਖੋ YouTube ਚ ਲਾ ਦਿੱਤਾ ਬਹੁਤ ਸਾਰੇ ਦੇਸ਼ ਦੇ ਵਿੱਚ ਲੋਕ YouTube ਨਾਲ ਹੀ ਆਪਣਾ ਦੇਖੀ ਜਾਂਦੇ ਆ ਤੇ ਮੈਂ ਆ ਸਾਡਾ ਹਰ ਭਜਨ ਪੜਦਾ ਖੜਾ ਮੈਂ ਦੱਸ ਵੀ ਸਕਦਾ ਵੀ ਕਿੰਨੇ ਕੁ ਲੋਕ ਜਿਹੜੀ ਇਹਦੀ ਰੋਜ਼ ਰੀਚ ਵਿੱਚ ਆਉਂਦੇ ਆ ਤੇ ਬਾਕੀ ਤੁਹਾਨੂੰ ਪਤਾ ਹੈ ਕਿਉਂਕਿ ਕਈ ਵਾਰੀ ਗੇਮਾਂ ਹੋਰ ਕਾਂ ਢੰਗ ਨਾਲ ਵੀ ਚੱਲ ਪੈਂਦੀਆਂ ਪਰ ਮੈਂ ਕਿਉਂਕਿ ਆ ਅੱਜ ਜਿਹੜੇ ਕੰਮ ਲਈ ਬੈਠੇ ਆ ਮੈਂ ਸਵੇਰੇ ਬਾਬਾ ਬੋਡਾ ਜੀ ਦੇ ஸ்தான ਤੇ ਗਿਆ ਤੇ ਮੇਰਾ ਉਹ ਵੀ ਸੁਹਾ ਆ ਮੈਂ ਸੋਗ ਦੇ ਤੌਰ ਤੇ ਨਹੀਂ ਕਹਿ ਰਿਹਾ ਸਿੱਖ ਤਾਂ ਹੱਥ ਛਾਤੀ ਦਾ ਕੇ ਲੜਦਾ ਮੈਂ ਇਹਨਾਂ ਗੱਲਾਂ ਤੋਂ ਥੋੜਾ ਗਰੇਜ ਕਰਦਾ ਵੀ ਹੈ ਨਾ ਗੱਲਾਂ ਦੇ ਵਿੱਚ ਆਪਾਂ ਆ ਜਿਹੜਾ ਸਵਾ ਚੱਲ ਰਿਹਾ ਨਾਜਕ ਆ ਇਹਦੇ ਵਿੱਚ ਸੇਵਾ ਦਾ ਯੋਗਦਾਨ ਪਾ ਗਏ ਉਤਸ ਨੇ ਉਹ ਕਹਿੰਦਾ ਸੀ ਭਾਜੀ ਇਹਦੇ ਬਾਰੇ ਕੋਈ ਕਮੈਂਟ ਮੈਂ ਕਿਹਾ ਕੋਈ ਨਹੀਂ ਜਿਹੜਾ ਸਮਾਂ ਆਊਗਾ ਮੈਂ ਉਹ ਵੀ ਉਹਦੇ ਬਾਰੇ ਵੀ ਕਰਾਂਗੇ ਸੋ ਗੁਰੂ ਸਾਹਿਬ ਕਿਰਪਾ ਕਰ ਨਾਲ ਮਿਲ ਕੇ ਸੇਵਾ ਕਰੀਏ ਤਕੜੇ ਹੋ ਕੇ ਪੰਜਾਬ ਨੂੰ ਇਸ ਕਰਾਈਸਿਸ ਦੇ ਵਿੱਚੋਂ ਬਚਾਉਣ ਦੇ ਵਿੱਚ ਕੁਝ ਕੁਝ ਜਿਹੜੇ ਰਿਵਿਊ ਜਿਹੜੇ ਬੰਦੇ ਨੇ ਬਾਹਰ ਜਾ ਕੇ ਆਪਣੇ ਪੈਸੇ ਇਕੱਠੇ ਕਰੀ ਜਾਂਦੇ ਨੇ ਹੜਾ ਦੇ ਨਾਂ ਦੇ ਉੱਤੇ ਇਹੋ ਜੀ ਸੰਗਤ ਨੂੰ ਅਪੀਲ ਨਹੀਂ ਕਰਨੀ ਚਾਹੀਦੀ ਕਿ ਕੋਈ ਸੰਸਥਾਵਾਂ ਨੂੰ ਪੈਸੇ ਦਿੱਤੇ ਜਾਉ ਨਾ ਕਿ ਕੋ ਨਿੱਜੀ ਹੱਥਾਂ ਦੇ ਪੈਸੇ ਉੱਤੇ ਜਾਣ ਬਹੁਤ ਚੰਗੀ ਗੱਲ ਆ ਅੰਮ੍ਰਿਤਸਰ ਵਾਲਾ ਤੇਰਾ ਸੁਝਾਅ ਜਿਹੜਾ ਬਹੁਤ ਚੰਗਾ ਆ ਪਰ ਹੁਣ ਜਿੱਲੇ ਹਰ ਇੱਕ ਬੰਦਾ ਆਪਣੇ ਅਜ ਐਨਜੀਓ ਚਲਾ ਰਿਹਾ ਕੋਈ ਸੋਸ਼ਲ ਆਪਣੀਆਂ ਸੰਸਥਾਵਾਂ ਚਲਾ ਰਿਹਾ ਇਹਦਾ ਹੁਣ ਲੋਕ ਦੇਖਣ ਮੈਂ ਤਾਂ ਕਿਹਾ ਵੀ ਸਭ ਨਹੀਂ ਗੁਰਦਾਰਾ ਪ੍ਰਬੰਧਕ ਕਮੇਟੀ ਇੱਕ ਇੱਕ ਪੈਸੇ ਦੀ ਆਪਣੀ ਜ਼ਿੰਮੇਵਾਰੀ ਚੱਕਦੀ ਆ ਤੇ ਜਿਹੜੇ ਸੰਸਥਾਵਾਂ ਜਿਹੜੀਆਂ ਵੱਡੀਆਂ ਹੁੰਦੀਆਂ ਮਨੋਖਾ ਤਾਂ ਕਦੇ ਵੱਡੇ ਨਹੀਂ ਹੁੰਦੇ ਸੰਸਥਾਵਾਂ ਸਦੀਵਕਾਲ ਜਿਉਂਦੇ ਰਹਿੰਦੀਆਂ ਮਨੋਖਾ ਅੱਜ ਹੈਗੇ ਆ ਕੱਲ ਨੂੰ ਨਹੀਂ ਹੁੰਦੇ ਸੋ ਸਟ੍ਰੋਮਿਕ ਕਮੇਟੀ ਦੀਆਂ ਜਮਾਵਾਂ ਦੀ ਬਹੁਤ ਚੁਲਾਕਾ ਹੋ ਰਹੀ ਹੈ ਜੀ ਸਾਰੇ ਪਾਸੇ ਜਦੋਂ ਸਰਕਾਰਾਂ ਹੱਥ ਖੜੇ ਕਰਦੀਆਂ ਨੇ ਸਟ੍ਰੋਮਿਕ ਕਮੇਟੀ ਇੱਥੇ ਆਈ ਆ ਔਰ ਇਹ ਜਮਾਵਾ ਕਦੋਂ ਤੱਕ ਰਾਹਤ ਕਦੋਂ ਤੱਕ ਚੱਲੀ ਰਹਿਣ ਇਹ ਜਸਪਾ ਜੀ ਸਾਡੇ ਜਾਰੀ ਰਹਿਣਗੇ ਇਹ ਅਸੀਂ ਕਿਉਂਕਿ ਆ ਜਿਹੜਾ ਹੁਣ ਕਾਰਜ ਚੱਲਣਾ ਆ ਇਹ ਕਾਰਜ ਦੇ ਵਿੱਚ ਬਹੁਤ ਵੱਡੀ ਲੋੜ ਪੈਣੀ ਆ ਕਿਉਂਕਿ ਮੈਂ ਆਪ ਜ਼ਿੰਮੇਦਾਰ ਆ ਹੁਣ ਜਿੱਲੇ ਝੋਨਾ ਥੱਲੇ ਤੇ ਉੱਤੇ ਰੇਤਾ ਪਾ ਕੇ ਚਾਹੇ ਫੁੱਟੇ ਪਈ ਆ ਉਹ ਰੇਤਾ ਚੱਕਣ ਲੱਗੋਗੇ ਤੁਸੀਂ ਥੱਲੇ ਝੋਨਾ ਵੀ ਬਾਟਾ ਹੋਊ ਚੱਕ ਹੋਊਗਾ ਉਹਨੂੰ ਜੇਲੇ ਤੁਸੀਂ ਪੰਧਰੇ ਕਰਨਾ ਆ ਕਰਾ ਲਾਓਗੇ ਕਰਾ ਵੀ ਟਰੈਕਟਰ ਛਿੱਤੀ ਚੱਕਦਾ ਨਹੀਂ ਇਹ ਤਾਂ ਹੁਣ ਰਾਹਾ ਦੋਨਾਂ ਨੂੰ 6 ਮਹੀਨੇ ਆਉਦੇ ਵੀ ਰੋੜ ਪਾਣੀਆਂ ਇੱਕ ਦਾ ਫਸਲ ਜਾਂਦੀ ਲੱਗੀ ਤੇ ਦੂਜੀ ਜਿਹੜੀ ਅਸੀਂ ਹੁਣ ਇਸ ਕਰਕੇ ਵੀ ਜਿੰਨਾ ਚਿਰ ਉਹਨਾਂ ਦੀ ਗੁਰੂ ਸਾਹਿਬ ਕਿਰਪਾ ਕਰਨ ਮਾਇਆ ਤਾਂ ਗੁਰੂ ਗੋਬਿੰਦਵਾਰੇ ਆਪਣੇ ਗੁਰੂ ਦੀਆਂ ਬੋਲ ਕਹਿੰਦੀਆਂ ਸਤ ਕੋ ਸਤ ਗੁਰਜੀ ਦੀ ਬਰਕਤ ਚ ਆ ਤੇ ਉਹਦੇ ਲਈ ਅਸੀਂ ਜਿੰਨਾ ਕ ਅਸੀਂ ਯਤਨ ਅੱਜ ਵੀ ਸ਼ੁਰੂ ਕੀਤਾ ਆ ਉਦੋਂਲੇ ਹੋਰ ਵੀ ਜਤਨਾਂ ਦੀ ਲੋੜ ਪਈ ਉਹ ਵੀ ਸ਼ਹਿਰਨੇ ਗੁਰਦਾਰਾ ਪ੍ਰਬੰਧਕ ਕਮੇਟੀ ਪੁੱਜ ਗਈ ਜੀ ਇੱਕ ਤੁਸੀਂ ਦੇਖਿਆ ਹੋਣਾ ਪਿਛੇ ਸਾਰਾ ਗੜੀ ਸਰਾ ਦੀ ਵੈਬਸਾਈਟ ਤੋਂ ਇੱਕ ਫੇਕ ਵੈਬਸਾਈਟ ਬਣਾ ਕੇ ਤਾਂ ਲੋਕਾਂ ਨਾਲ ਕਾਫੀ ਠੱਗੀ ਮਾਰੀ ਗਈ ਸੰਸਥਾਾਂ ਦੇ ਨਾਲ ਕੁਛ ਹੀ ਹੁਣ ਵੀ ਅਕਾਊਂਟ ਨੰਬਰ ਦੇ ਰਹੇ ਹਾਂ ਸ੍ਰੀ ਦਰਬਾਰ ਸਾਹਿਬ ਦਾ ਕੁਝ ਲੋਕਾਂ ਨੂੰ ਦੱਸੋਗੇ ਕਿ ਐਗਜ਼ੈਕਟ ਕਿੱਥੇ ਜਾ ਕੇ ਕਿਸ ਤਰ੍ਹਾਂ ਦੇ ਸਾ ਅਕਾਊਂਟ ਨੰਬਰ ਰਹਿਣਗੇ ਤਾਂ ਕਿ ਲੋਕਾਂ ਨਾਲ ਫੇਕ ਆਈਡੀ ਬਣਾ ਕੇ ਜਾਂ ਫੇਕ ਪੇਜ ਬਣਾ ਕੇ ਦੁਬਾਰਾ ਨਾ ਠੱਗੀ ਵੱਜੇ ਕਿਉਂਕਿ ਲੋਕ ਜਿਹੜੇ ਨੇ ਭੁਲੇ ਨੇ ਉਹ ਦੇਖ ਕੇ ਸੇਵਾ ਪਾ ਦਿੰਦੇ ਨੇ ਪਰ ਫੇਕ ਬਣਾ ਕੇ ਟਰਸਾਈਟਾਂ ਉਹਨਾਂ ਦੇ ਠੱਗੀ ਵੱਜਦੀ ਹੈ ਸਾਡੀ ਵੈਬਸਾਈਟ ਉਹ ਇਦਾਂ ਆ ਭਈ ਕੁਛ ਤਾਂ ਆਪਾਂ ਜਿਹੜੇ ਪਿੱਛੇ ਸੀ ਉਹਨਾਂ ਤੇ ਪਰਚੇ ਵੀ ਦਰਜ ਕਰਵਾਏ ਕੋਲ ਲੋਕੇਟ ਵੀ ਅਸੀਂ ਕੀਤੇ ਸੀ ਔਰ ਕਿਉਂਕਿ ਇਹਦੇ ਵਿੱਚ ਇੱਕ ਵੈਬਸਾਈਟ ਦਾ ਵੀ ਨਾਲ ਦਿੱਤਾ ਗਿਆ ਉਤੋਂ ਸਾਰਾ ਲੋਕੇਟ ਹੋ ਜਾਂਦਾ ਵੀ ਕਿੱਥੇ ਬੰਦੇ ਨੇ ਸਹੀ ਤਾਂ ਹੀ ਮੈਂ ਕਹਿੰਦਾ ਸਹੀ ਥਾਂ ਤੇ ਪੈਸੇ ਜਾਣਗੇ ਗੁਰੂ ਸਾਹਿਬ ਕਿਰਪਾ ਕਰਨ ਬਾਕੀ ਹੁਣ ਜੋਗ ਬੜਾ ਤੇਜ ਹੋ ਗਿਆ ਠੱਗੀ ਵਾਲੇ ਦਵਾਈ ਲੋਕਾਂ ਦਾ ਜਿਆਦਾ ਚੱਲਦਾ ਪਰ ਇਹ ਕਿਉਂਕਿ ਕਾਰਜਗੁਰੂ RAMDAS PAJSHA ਜੀ ਦੇ ਇਸ ਸਥਾਨ ਤੋਂ ਚਲਦੇ ਆ ਤੇ ਜਿਹੜਾ ਇਸ ਸਥਾਨ ਨਾਲ ਠੱਗੀ ਮਾਰਦਾ ਯਤਨ ਕਰਦਾ ਤੇ ਸਤਗੁਰੂ ਜੀ ਪਤਾ ਨਹੀਂ ਵੀ 100 ਗੁਣਾ ਪਰਵਾਉਂਦੇ ਹੋਰ ਥੈਂਕ ਯੂ ਸਰ ਥੈਂਕ ਯੂ ਸਰ ਸਰ ਜੀ ਯੂਕ੍ਰੇਨ ਚ ਨਾ 15